ਮੈਂ ਇੱਧਰ ਮਾਝੇ ਵਿੱਚ ਇੱਕ ਡੇਰਾ ਵੇਖਿਆ, ਉੱਥੇ ਬਾਬਾ ਰਹਿੰਦਾ ਹੈ। ਤੁਸੀਂ ਹੈਰਾਨ ਹੋਵੋਗੇ, ਉਸ ਬਾਬੇ ਨਾਲ ਧੋਖਾ ਹੋ ਗਿਆ। ਤੇ ਮੈਨੂੰ ਵੀ ਬੜੀ ਹੈਰਾਨਗੀ ਹੋਈ, ਮਹਾਰਾਜ ਤੁਹਾਨੂੰ ਤਾਂ ਲੋਕ ਸੰਤ ਜੀ ਕਹਿੰਦੇ ਆ, ਤੁਹਾਡੇ ਨਾਲ ਕਿਵੇਂ ਧੋਖਾ ਹੋ ਗਿਆ? ਸੰਤ ਨਾਲ ਤਾਂ ਧੋਖਾ ਹੋ ਹੀ ਨਹੀਂ ਸਕਦਾ। ਇਹਦਾ ਮਤਲਬ ਧੋਖਾ ਉਹਦੇ ਨਾਲ ਹੁੰਦਾ ਹੈ ਜਿਹੜਾ ਸਾਧ ਸੰਗਤ ਰੱਬ ਤੋਂ ਬਹੁਤ ਦੂਰ ਹੈ, ਕਿਤੇ ਨਾ ਕਿਤੇ ਕੋਈ ਲਾਲਸਾ, ਕੋਈ ਲਾਲਚ ਹੈ। ਜਦੋਂ ਪਦਾਰਥਾਂ ਦਾ ਲਾਲਚ ਆਏਗਾ ਤੁਸੀਂ ਧੋਖਾ ਜ਼ਰੂਰ ਖਾਓਗੇ। ਉਹਦੇ ਡੇਰੇ ਵਿੱਚ 2-4 ਸੱਜਣ ਆਏ, ਉਹ ਬਹੁਤ ਮਹਿੰਗੀ ਗੱਡੀ ਵਿੱਚ ਆ ਕੇ ਉਸ ਬਾਬੇ ਨੂੰ 1 ਲੱਖ ਰੁਪਈਆ ਭੇਂਟ ਕਰ ਗਏ। ਉਹ ਵੀ ਹੈਰਾਨ ਹੋ ਗਏ ਵੀ 1 ਲੱਖ ਰੁਪਈਆ ਕੋਈ ਸ਼ਰਧਾਲੂ ਪਹਿਲੀ ਵਾਰ ਦੇ ਗਿਆ। ਤਾਂ ਫਿਰ ਉਹ ਬਾਬੇ ਨੇ ਉਹਨਾਂ ਨੂੰ ਸਨਮਾਨ ਮਾਣ ਦਿੱਤਾ। 10 ਕੁ ਦਿਨਾਂ ਬਾਅਦ ਉਹ ਫਿਰ ਆ ਗਏ। ਉਹਨੇ ਆ ਕੇ ਬਾਬਾ ਜੀ ਨੂੰ ਕਿਹਾ, ਵਾਹ ਜੀ ਵਾਹ, ਜਦੋਂ ਦੇ ਅਸੀਂ ਤੁਹਾਡੇ ਕੋਲੋਂ ਗਏ ਹਾਂ ਸਾਡੇ ਘਰ ਵਿੱਚ ਤਾਂ ਸਵਰਗ ਬਣਿਆ ਹੋਇਆ ਬਾਬਾ ਜੀ। ਉਹ ਬਾਬੇ ਨੇ ਵੀ ਪੁੱਛਿਆ ਨਹੀਂ, ਉਹ ਵੀ ਖੁਸ਼ ਹੋ ਗਿਆ। ਉਹਨੇ ਕਿਹਾ ਵੀ ਚਲੋ ਐਦਾਂ ਦੀ ਸਾਮੀ ਪਹਿਲੀ ਵਾਰ ਫਸੀ ਹੈ, ਜਿਹੜੇ ਪਹਿਲੀ ਵਾਰ ਲੱਖ ਰੁਪਈਆ ਚੜਾ ਗਏ, 10 ਦਿਨਾਂ ਬਾਅਦ ਆ ਕੇ ਕਹਿੰਦੇ ਬਾਬਾ ਜੀ ਤੁਹਾਡੀ ਕਿਰਪਾ ਨਾਲ ਤਾਂ ਘਰ ਸਵਰਗ ਬਣਿਆ ਹੋਇਆ। ਤਾਂ ਉਹ ਬਾਬੇ ਨੇ ਵੀ ਹੋਰ ਆਸ਼ੀਰਵਾਦ ਦੇ ਦਿੱਤਾ। ਤਾਂ ਸਾਧ ਸੰਗਤ ਤੋਂ ਬਾਬੇ ਨੂੰ ਗੱਡੀ ਚੜਾ ਗਏ। ਉਹ ਜਿਹੜੀ ਗੱਡੀ ਉੱਥੇ ਡੇਰੇ ਵਿੱਚ ਚੜਾ ਕੇ ਗਏ, ਉਹ ਗੱਡੀ ਕੋਈ 18-20 ਲੱਖ ਰੁਪਏ ਦੀ ਗੱਡੀ ਨਵੀਂ ਕਢਾ ਕੇ ਕਹਿੰਦੇ ਜੀ ਤੁਹਾਡੇ ਡੇਰੇ ਗੱਡੀ ਚੜਾਉਣੀ ਹੈ। ਬਾਬਾ ਵੀ ਹੈਰਾਨ ਹੈ ਵੀ ਇੰਨੀ ਭਗਤੀ ਮੈਂ ਕੀਤੀ ਨਹੀਂ ਜਿੱਥੇ ਗੱਡੀਆਂ ਚੜ੍ਹਨ ਲੱਗ ਪਈਆਂ, ਇਹ ਸਭ ਕੁਝ ਕੀ ਕਹਾਣੀ ਬਣ ਗਈ। ਤਾਂ ਉਹ ਬਹੁਤ ਖੁਸ਼, ਉਹਨੇ ਆਪਣੇ ਵੱਲੋਂ ਹੋਰ ਅਸੀਸਾਂ ਕੋਈ ਪ੍ਰਸ਼ਾਦ ਦਿੱਤੇ ਵੀ ਚਲੋ ਵੀ ਸਾਮੀ ਬਹੁਤ ਤਕੜੀ ਫਸੀ ਹੈ। ਸਾਧ ਸੰਗਤ ਪਹਿਲਾਂ ਲੱਖ ਰੁਪਈਆ ਦੇ ਗਏ, ਫਿਰ 18-20 ਲੱਖ ਰੁਪਏ ਦੀ ਗੱਡੀ ਚੜਾ ਗਏ। ਉਹ ਗੱਡੀ ਜਦੋਂ ਭੇਂਟ ਕਰ ਗਏ, ਮਹੀਨੇ ਕੁ ਬਾਅਦ 20 ਦਿਨਾਂ ਬਾਅਦ ਫਿਰ ਆ ਗਏ। ਉਹ ਆ ਕੇ ਬਾਬਾ ਜੀ ਨੂੰ ਕਹਿੰਦੇ ਜੀ ਤੁਹਾਡੇ ਨਾਲ ਇੱਕ ਪਰਸਨਲ ਗੱਲ ਕਰਨੀ ਹੈ, ਬਹੁਤਾ ਸੰਗਤ ਵਿੱਚ ਨਾ ਕਿਸੇ ਨੂੰ ਦੱਸਿਓ। ਉਹ ਕਹਿੰਦੇ ਦੱਸੋ ਕਿਉਂ ਇੰਨਾ ਨੇੜੇ ਹੋ ਗਏ? ਜਿਹੜਾ ਗੱਡੀ ਚੜਾਉਣ ਲੱਗ ਪਿਆ, ਕੋਈ ਕਾਰ ਚੜਾ ਦਿੱਤੀ, ਪੈਸੇ ਦੇ ਦਿੱਤੇ, ਉਹਨੂੰ ਫਿਰ ਸਾਧ ਸੰਗਤ ਡੇਰੇ ਵਿੱਚ ਟ੍ਰੀਟਮੈਂਟ ਵੀ VIP ਮਿਲਦਾ। ਉਹਨੂੰ ਫਿਰ ਜਿਹੜੇ ਬਾਬੇ ਹੁੰਦੇ, ਮਾਫ ਕਰਿਓ, ਫਿਰ ਪਿਛਲੇ ਕਮਰੇ ਜਿੱਥੇ ਆਪ ਬਹਿੰਦੇ ਉੱਥੇ ਬਿਠਾਉਣ ਲੱਗ ਪੈਂਦੇ, ਕਿਉਂਕਿ ਵੀ ਤੇ ਖਾਸ ਕੋਈ NRI ਬੰਦੇ ਨੇ। ਉਹ ਕਹਿੰਦੇ ਬਾਬਾ ਜੀ ਤੁਹਾਡੇ ਨਾਲ ਗੱਲ ਕਰਨੀ। ਕਹਿੰਦੇ ਦੱਸੋ। ਕਹਿੰਦੇ ਜੀ ਕਿਸੇ ਹੋਰ ਨੂੰ ਨਾ ਬਹੁਤਾ ਰੌਲਾ ਪਾਇਓ, ਅਸੀਂ ਰਹਿੰਦੇ ਹਾਂ ਕੈਲੀਫੋਰਨੀਆ USA, ਅਸੀਂ 40 ਬੰਦੇ ਬਾਹਰ ਲੈ ਕੇ ਜਾਣੇ ਅਮਰੀਕਾ, ਸਾਡੀ ਆਪਣੀ ਉੱਥੇ ਖੇਤੀ ਫਾਰਮ ਹੈ, ਇੱਕ ਫੈਕਟਰੀ ਲਾਈ ਹੈ, ਉਹਦੇ ਵਾਸਤੇ ਸਾਨੂੰ 40 ਬੰਦੇ ਚਾਹੀਦੇ। ਤੁਸੀਂ ਬਹੁਤਾ ਰੌਲਾ ਨਾ ਸੰਗਤ ਵਿੱਚ ਪਾਇਓ, ਜਿਹੜੇ ਪਰਿਵਾਰ ਪੈਸੇ ਦੇ ਸਕਦੇ, ਊਂ ਤਾਂ 15 ਲੱਖ ਰੁਪਏ ਦਾ ਖਰਚਾ ਹੈ, ਵੀ ਜੇ ਤੁਸੀਂ ਕਹੋਗੇ ਅਸੀਂ 10 ਲੱਖ ਰੁਪਈਆ ਲੈ ਲਾਂਗੇ, ਤੁਸੀਂ ਸੰਗਤ ਤੋਂ ਜੋ ਲੈਣਾ ਲੈ ਲਓ, ਪਰ ਬੰਦੇ ਉਹੀ ਕਰਿਓ ਜਿਹੜੇ ਪੈਸੇ ਦੇ ਸਕਦੇ, ਬਹੁਤਾ ਸੰਗਤ ਵਿੱਚ ਰੌਲਾ ਨਾ ਪਾਇਓ। ਉਹ ਬਾਬਾ ਜੀ ਨੇ ਮਨ 'ਚ ਸੋਚਿਆ ਵੀ ਜਿਹੜੇ ਬੰਦੇ ਮੈਨੂੰ ਲੱਖ ਰੁਪਈਆ ਚੜਾ ਗਏ, ਫਿਰ ਕਾਰ ਇੱਥੇ 18-20 ਲੱਖ ਰੁਪਏ ਦੀ ਗੱਡੀ ਦੇ ਗਏ ਸਕੋਰਪੀਓ ਲੈ ਕੇ, ਇਹ ਬੰਦੇ ਧੋਖਾ ਥੋੜ੍ਹੀ ਕਰਨਗੇ।
ਬਾਬੇ ਦੇ ਮਨ ਵਿੱਚ ਹੋਰ ਲਾਲਚ ਆ ਗਿਆ ਵੀ ਇਹਨਾਂ ਨੂੰ 10 ਲੱਖ ਦੇਣਾ ਹੈ, ਸੰਗਤ ਕੋਲੋਂ 13 ਲੈ ਲਾਂਗੇ, ਜੇ ਮੈਂ 40 ਬੰਦੇ ਵੀ ਦੇ ਦਿੱਤੇ ਤਾਂ ਸਾਧ ਸੰਗਤ ਉਹ ਤਾਂ ਫਿਰ ਤੁਸੀਂ ਹੈਰਾਨ ਹੋਵੋਗੇ ਵੀ 1 ਕਰੋੜ 20 ਲੱਖ ਰੁਪਈਏ ਤਾਂ ਸਿੱਧਾ ਬਾਬੇ ਨੂੰ ਬਚ ਗਿਆ। ਮਨ ਦੇ ਅੰਦਰ ਆਇਆ ਵੀ 1 ਕਰੋੜ 20 ਲੱਖ ਰੁਪਈਆ ਮੈਂ ਬਚਾਵਾਂਗਾ, 13 ਲੱਖ ਸੰਗਤ ਦੇ ਬੰਦੇ ਤੋਂ ਲਵਾਂਗਾ। ਅੰਦਰ ਖਾਤੇ ਅਮੀਰ ਬੰਦਿਆਂ ਨੂੰ ਸਭ ਨੂੰ ਕਹਿਤਾ, ਮੁੰਡਾ USA ਭੇਜਣਾ, ਮੁੰਡਾ ਅਮਰੀਕਾ ਭੇਜਣਾ, ਦੱਸਿਓ ਨਾ ਕਿਸੇ ਨੂੰ, 13 ਲੱਖ ਰੁਪਈਆ ਲਿਆਓ। ਪਾਸਪੋਰਟ ਆ ਗਏ, ਲੋਕ ਤਾਂ ਭੱਜੇ ਫਿਰਦੇ ਨੇ ਬਾਹਰ ਜਾਣ ਨੂੰ। 13-13 ਲੱਖ ਰੁਪਈਆ ਲੋਕਾਂ ਨੇ ਭੇਂਟ ਕਰਾਤਾ। 40 ਬੰਦਿਆਂ ਤੋਂ 13-13 ਲੱਖ ਬਾਬੇ ਨੇ ਲਿਆ। 3 ਲੱਖ ਦੇ ਹਿਸਾਬ ਨਾਲ ਸਾਧ ਸੰਗਤ 1 ਕਰੋੜ 20 ਲੱਖ ਰੁਪਈਆ ਬਾਬੇ ਨੂੰ ਬਚਿਆ ਔਰ 10 ਲੱਖ ਹਿਸਾਬ ਦੇ ਨਾਲ ਤੁਸੀਂ 40 ਬੰਦਿਆਂ ਦਾ ਹਿਸਾਬ ਲਾ ਲਓ, ਉਹ ਬੰਦੇ ਸਾਧ ਸੰਗਤ 25-30 ਕਰੋੜ ਰੁਪਈਆ ਅੰਦਰ ਕਰ ਗਏ। ਇੰਨਾ ਪੈਸਾ ਲੈ ਕੇ ਫਿਰ ਬਾਬਾ ਜੀ ਨੂੰ ਕਹਿੰਦੇ ਜੀ ਹੁਣ ਇਕੱਠੇ ਪਾਸਪੋਰਟ ਆਪਾਂ ਦਿੱਲੀ ਜਾਣਾ, ਸਾਰਿਆਂ ਦੇ ਵੀਜ਼ੇ ਸਟੈਂਪ ਕਰਾ ਦੇਣੇ। ਬਾਬਾ ਜੀ ਦੀ ਗੱਡੀ ਸਕਾਰਪੀਓ, ਨਾਲ ਉਹਨੇ ਆਪਣੀ ਇੱਕ ਗੱਡੀ ਲਾ ਲਈ, ਦਿੱਲੀ ਲੈ ਗਏ। ਕਹਿੰਦੇ ਬਾਬਾ ਜੀ ਕੱਲ੍ਹ ਵੀਜ਼ੇ ਲੱਗਣੇ ਆ। ਹੋਟਲ ਵਧੀਆ ਕਰ ਦਿੱਤਾ ਉੱਥੇ, ਵਧੀਆ ਹੋਟਲ ਵਿੱਚ ਬਾਬਾ ਜੀ ਨੂੰ ਠਹਿਰਾਇਆ। ਤਾਂ ਸਾਧ ਸੰਗਤ ਤੁਸੀਂ ਹੈਰਾਨ ਹੋਵੋਗੇ, ਬਾਬੇ ਨੂੰ ਹੋਟਲ ਵਿੱਚ ਬਿਠਾ ਕੇ ਰਾਤ ਨੂੰ ਉਹਦੀ ਸਕਾਰਪੀਓ ਵੀ ਲੈ ਗਏ ਤੇ ਕਰੋੜਾਂ ਰੁਪਈਆ ਵੀ ਲੈ ਗਏ। ਸਵੇਰੇ ਉਹ ਬੰਦੇ ਨਹੀਂ ਲੱਭੇ ਵੀ ਕਿੱਥੇ ਗਏ। ਬਾਬਾ ਫਿਰ ਉੱਥੋਂ ਫੋਨ ਕਰਿਓ, ਮੈਨੂੰ ਤਾਂ ਲੈ ਜਾਓ, ਗੱਡੀ ਵੀ ਲੈ ਗਏ। 3 ਦਿਨ ਉੱਥੇ ਬੈਠੇ ਰਹੇ। ਕਹਿਣ ਤੋਂ ਭਾਵ ਲੋਕ ਪਹਿਲਾਂ ਪੈਸੇ ਇਸ ਤਰੀਕੇ ਨਾਲ ਐਡਜਸਟਮੈਂਟ ਕਰਦੇ ਨੇ, ਜਦੋਂ ਉਹ ਪੈਸੇ ਲਾ ਦਿੰਦੇ ਫਿਰ ਲੁੱਟ ਕੇ ਵੀ ਲੈ ਜਾਂਦੇ। ਹੁਣ ਉਹ ਬਾਬਾ ਵਿਚਾਰਾ ਬਹੁਤ ਦੁਖੀ ਹੈ, ਲੋਕ ਉਹਦੇ ਕੋਲੋਂ ਪੈਸੇ ਮੰਗਦੇ ਨੇ, ਕਿੱਥੋਂ ਦਵੇ ਭਾਈ। ਲੁੱਟੇ ਵੱਡੇ ਵੱਡੇ ਲੋਕ ਲੁੱਟੇ ਜਾਂਦੇ ਨੇ, ਪਰ ਧੋਖਾ ਉਹਨਾਂ ਨੂੰ ਲੱਗਦਾ ਜਿਹੜੇ ਰੱਬ ਦਾ ਨਾਮ ਭੁਲਾ ਕੇ ਲਾਲਚ ਕਰ ਲੈਣ। ਜਦੋਂ ਲਾਲਚ ਆ ਜਾਏ ਤੁਸੀਂ ਧੋਖੇ ਵਿੱਚ ਜ਼ਰੂਰ ਜਾਓਗੇ। ਜ਼ਿੰਦਗੀ ਵਿੱਚ ਲਾਲਚ ਛੱਡ ਕੇ ਤੁਰੋ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਆਸਰਾ ਲਓ, ਤੁਹਾਨੂੰ ਕਦੇ ਧੋਖਾ ਨਹੀਂ ਲੱਗੇ। ਪਾਤਸ਼ਾਹ ਕਹਿੰਦੇ ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ।
ਜੋ ਜੀਵਨ ਵਲਨਾ ਸਿਰ ਜਾਰੀ।
ਨਾਮ ਤੋਂ ਬਗੈਰ ਜੀਵਨ ਏਦਾਂ ਜਿਵੇਂ ਸੱਪ ਵਾਲਾ ਜੀਵਨ। ਥੋੜੇ ਮਿੰਟਾਂ ਦਿਨਾਂ ਬਾਅਦ ਉਹ ਜ਼ਹਿਰ ਭਰਦੀ, ਉਹ ਵਿਚਾਰਾ ਤੜਫਦਾ। ਇਸ ਲਈ ਪਦਾਰਥਵਾਦੀ ਯੁੱਗ ਹੈ, ਇਹਦੇ ਵਿੱਚ ਬਹੁਤਾ ਲਾਲਚ ਨਹੀਂ ਕਰਨਾ ਚਾਹੀਦਾ। ਅਕਾਲ ਪੁਰਖ ਰੱਬ ਦਾ ਸ਼ੁਕਰ ਕਰੋ, ਜੇ ਕੋਈ ਕੰਮ ਬਣ ਗਿਆ ਤਾਂ ਵੀ ਠੀਕ ਹੈ, ਨਹੀਂ ਬਣਿਆ ਤਾਂ ਵੀ ਠੀਕ ਹੈ। ਉਨੇ ਕੁ ਪੈਰ ਪਸਾਰੋ ਜਿੰਨੀ ਕੁ ਚਾਦਰ ਹੈ, ਬਾਅਦ ਵਿੱਚ ਚਿੰਤਾ ਵਿੱਚ ਦੁਖੀ ਨਾ ਹੋਵੋ, ਰੱਬ ਉੱਤੇ ਭਰੋਸਾ ਰੱਖੋ। ਮੇਰਾ ਵਿਸ਼ਵਾਸ ਹੈ ਜੇ ਤੁਹਾਡੇ ਭਾਗਾਂ ਵਿੱਚ ਵਿਦੇਸ਼ ਯਾਤਰਾ ਲਿਖੀ ਹੈ, ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਇਸ ਲਈ ਬਹੁਤਾ ਲਾਲਚ ਨਹੀਂ ਕਰਨਾ ਚਾਹੀਦਾ, ਰੱਬ ਦੇ ਭਰੋਸੇ ਚੱਲਣਾ ਚਾਹੀਦਾ।